Virsa channel ਦੇਖ ਰਹੇ ਸਮੂਹ ਦਰਸ਼ਕਾਂ ਦਾ ਮੁੜ ਇੱਕ ਵਾਰ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਆਓ ਫਤਿਹ ਪ੍ਰਵਾਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਸ਼ਮੀਰ ਦੀਆਂ ਇਹਨਾਂ ਵਾਦੀਆਂ ਦੇ ਵਿੱਚ ਗੁਰਸਿੱਖੀ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਕਈ ਗੁਰਸਿੱਖਾਂ ਦਾ ਯੋਗਦਾਨ ਹੈ। ਉਹਨਾਂ ਗੁਰਸਿੱਖਾਂ ਨੂੰ, ਉਹਨਾਂ ਰੂਹਾਂ ਨੂੰ ਆਪ ਜੀ ਦੇ ਸਨਮੁਖ ਰੱਖਣਾ ਇਹ ਸਾਡਾ ਫਰਜ਼ ਹੈ ਤੇ ਇਸ ਫਰਜ਼ ਨੂੰ ਸਮਝਦੇ ਹੋਏ ਦਾਸ Simranpal Singh KASHMIR SIKH MUMTAAZ HASTIYAN ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਇਆ ਹੈ। ਅੱਜ ਜੋ ਸਾਡੇ ਮੁੱਖ ਮਹਿਮਾਨ ਹਨ, ਉਹ ਕਸ਼ਮੀਰ ਘਾਟੀ ਦੇ ਇੱਕ ਮੰਨੇ ਪਰਮੰਨੇ ਰਾਗੀ ਸਿੰਘ, ਜਿਨ੍ਹਾਂ ਪਾਸੋਂ ਕਸ਼ਮੀਰ ਦੇ ਕਈ ਰਾਗੀ ਸਿੰਘਾਂ ਨੇ ਗੁਰਮਤਿ ਸੰਗੀਤ ਅਧਿਐਨ ਕੀਤਾ ਹੈ, ਰਾਗ ਵਿਦਿਆ ਦੇ ਵਿੱਚ ਨਿਪੁੰਨ ਭਾਈ ਸਾਹਿਬ ਭਾਈ ਕਰਨੈਲ ਸਿੰਘ ਜੀ, ਪਿੰਡ ਸਿੰਘਪੁਰਾ ਬਾਰਾਮੂਲਾ ਤੋਂ। ਆਓ ਉਹਨਾਂ ਨਾਲ ਅੱਜ ਗੱਲਬਾਤ ਕਰਦਿਆਂ ਹੋਇਆਂ ਜਾਣਦੇ ਹਾਂ ਉਹਨਾਂ ਦੇ ਜੀਵਨ ਬਾਰੇ। ਪੂਰੀ ਵੀਡੀਓ ਦੇਖਣ ਤੋਂ ਪਹਿਲੇ ਸਭ ਤੋਂ ਪਹਿਲਾਂ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਵੀਡੀਓ ਪਸੰਦ ਆਏ ਤੇ ਕਮੈਂਟਾਂ ਰਾਹੀਂ ਆਪਣੇ ਸੁਝਾਅ ਦਿਓ ਤੇ ਲਾਈਕ ਵੀ ਕਰਿਓ। ਸੋ ਸੰਗਤ ਜੀ, ਇਸ ਸਮੇਂ ਸਾਡੇ ਨਾਲ ਭਾਈ ਸਾਹਿਬ ਭਾਈ ਕਰਨੈਲ ਸਿੰਘ ਜੀ ਮੌਜੂਦ ਹਨ। ਇਹਨਾਂ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਵਿਰਸਾ ਚੈਨਲ ਦੀ ਟੀਮ ਵੱਲੋਂ ਇੱਕ ਛੋਟੀ ਜਿਹੀ ਵੀਡੀਓ ਇਹਨਾਂ ਦੇ ਜੀਵਨ ਬਾਰੇ ਤਿਆਰ ਕੀਤੀ ਗਈ ਹੈ। ਆਓ ਉਹ ਵੀਡੀਓ ਰਾਹੀਂ ਇਹਨਾਂ ਦਾ ਜੀਵਨ ਜਾਣਦੇ ਹਾਂ, ਉਸ ਤੋਂ ਬਾਅਦ ਇਹਨਾਂ ਨਾਲ ਗੱਲਬਾਤ ਕਰਾਂਗੇ।
ਭਾਈ ਕਰਨੈਲ ਸਿੰਘ ਜੀ ਦਾ ਜਨਮ ਦੇਸੀ ਮਹੀਨੇ ਅੱਸੂ ਦੀ 28 ਤਾਰੀਖ ਨੂੰ ਸੰਨ 1958 ਵਿੱਚ ਪਿਤਾ ਸਰਦਾਰ ਛਬੀਲ ਸਿੰਘ ਜੀ ਅਤੇ ਮਾਤਾ ਸਰਦਾਰਨੀ ਕੀਰਤ ਕੌਰ ਜੀ ਦੇ ਘਰ ਕਸ਼ਮੀਰ ਘਾਟੀ ਦੇ ਬਾਰਾਮੂਲਾ ਜ਼ਿਲ੍ਹੇ ਦੇ ਪਿੰਡ ਸਿੰਘਪੁਰਾ ਵਿਖੇ ਹੋਇਆ ਸੀ। ਧਾਰਮਿਕ ਵਿੱਦਿਆ ਵੀਰ ਜੀ ਨੂੰ ਆਪਣੇ ਮਾਤਾ-ਪਿਤਾ ਪਾਸੋਂ ਪ੍ਰਾਪਤ ਹੋਈ। ਸੰਸਾਰੀ ਵਿੱਦਿਆ ਵਿੱਚ ਵੀਰ ਜੀ ਨੇ 8ਵੀਂ ਜਮਾਤ ਪਾਸ ਕੀਤੀ ਤੇ 9ਵੀਂ ਜਮਾਤ ਦੀਆਂ ਕਿਤਾਬਾਂ ਹਾਲੀ ਖਰੀਦੀਆਂ ਹੀ ਸਨ ਕਿ ਵੀਰ ਜੀ ਦੀਆਂ ਅੱਖਾਂ ਦੀ ਜੋਤ ਚਲੀ ਗਈ, ਜਿਸ ਸਦਕਾ ਸੰਸਾਰੀ ਪੜ੍ਹਾਈ ਪੂਰੀ ਨਹੀਂ ਹੋ ਸਕੀ। ਕੁਝ ਸਮੇਂ ਬਾਅਦ ਹੀ ਸਰਦਾਰ ਕਰਨੈਲ ਸਿੰਘ ਜੀ ਦੇ ਸਿਰ ਤੋਂ ਉਹਨਾਂ ਦੀ ਮਾਤਾ ਦਾ ਸਾਇਆ ਵੀ ਉੱਠ ਗਿਆ। ਉਹਨਾਂ ਦੀ ਮਾਤਾ ਜੀ ਦੇ ਭੋਗ ਸਮੇਂ ਕੁਝ ਮੰਨੇ ਪ੍ਰਮੰਨੇ ਘਾਟੀ ਦੇ ਉਸ ਸਮੇਂ ਦੇ ਸਿੱਖ, ਜਿਨ੍ਹਾਂ ਵਿੱਚ ਡਾਕਟਰ ਮੋਹਨ ਸਿੰਘ ਸੇਠੀ, ਸਰਦਾਰ ਗੁਰਚਰਨ ਸਿੰਘ ਆਦਿ ਸ਼ਾਮਿਲ ਸਨ, ਉਹਨਾਂ ਦੇ ਘਰ ਇਕੱਠੇ ਹੋਏ ਸਨ ਅਤੇ ਸੰਜੋਗ ਵਸ ਉਸ ਸਮੇਂ ਅੰਮ੍ਰਿਤਸਰ ਤੋਂ ਜਥੇਦਾਰ ਸਾਧੂ ਸਿੰਘ ਭੋਰਾ ਵੀ ਉਨ੍ਹੀਂ ਦਿਨੀਂ ਕਸ਼ਮੀਰ ਆਏ ਸਨ ਅਤੇ ਉਹ ਵੀ ਸਰਦਾਰ ਕਰਨੈਲ ਸਿੰਘ ਜੀ ਦੇ ਮਾਤਾ ਜੀ ਦੇ ਭੋਗ ਸਮੇਂ ਸ਼ਾਮਿਲ ਹੋਏ ਸਨ। ਇਹਨਾਂ ਸਾਰਿਆਂ ਨੇ ਸਹਿਯੋਗ ਕਰਕੇ ਭਾਈ ਕਰਨੈਲ ਸਿੰਘ ਜੀ ਦਾ ਅੰਮ੍ਰਿਤਸਰ ਚੀਫ ਖਾਲਸਾ ਦੀਵਾਨ ਦੇ ਵਿਦਿਆਲੇ ਵਿੱਚ ਦਾਖਲਾ ਕਰਵਾ ਦਿੱਤਾ। ਘਰੇਲੂ ਜ਼ਿੰਮੇਵਾਰੀਆਂ ਅਤੇ ਪਿਤਾ ਦੇ ਅਕਾਲ ਚਲਾਣਾ ਕਰ ਜਾਣ ਨੇ ਭਾਈ ਕਰਨੈਲ ਸਿੰਘ ਜੀ ਨੂੰ ਕੀਰਤਨ ਕੋਰਸ ਵਿਚਕਾਰ ਛੱਡ ਕੇ ਕਸ਼ਮੀਰ ਪਰਤਣ ਤੇ ਮਜਬੂਰ ਕਰ ਦਿੱਤਾ। ਬਾਕੀ ਸਿਖਲਾਈ ਭਾਈ ਸਾਹਿਬ ਨੇ ਕਿਤਾਬਾਂ ਰਾਹੀਂ ਹਾਸਿਲ ਕੀਤੀ।
ਉਸ ਸਮੇਂ ਗੁਰਦੁਆਰਾ ਕਲਗੀਧਰ ਜਵਾਹਰ ਨਗਰ ਨਵਾਂ ਗੁਰਦੁਆਰਾ ਸੰਗਤਾਂ ਨੇ ਸਥਾਪਿਤ ਕੀਤਾ ਸੀ ਅਤੇ ਭਾਈ ਕਰਨੈਲ ਸਿੰਘ ਜੀ ਉੱਥੇ ਸੇਵਾ ਤੇ ਲੱਗ ਗਏ। ਤਕਰੀਬਨ 15 ਸਾਲ ਗੁਰਦੁਆਰਾ ਸਾਹਿਬ ਕਲਗੀਧਰ ਜਵਾਹਰ ਨਗਰ ਸ੍ਰੀਨਗਰ ਵਿਖੇ ਸੇਵਾ ਨਿਭਾਉਣ ਤੋਂ ਬਾਅਦ ਘਾਟੀ ਦੇ ਅਣਸੁਖਾਵੇਂ ਹਾਲਤਾਂ ਦਾ ਅਸਰ ਵੀਰ ਜੀ ਤੇ ਵੀ ਹੋਇਆ ਅਤੇ ਆਪ 1995-96 ਵਿੱਚ ਅੰਮ੍ਰਿਤਸਰ ਚਲੇ ਗਏ, ਜਿੱਥੇ ਕਾਫੀ ਮਿਹਨਤ ਨਾਲ ਵੀਰ ਜੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਰਤਨੀ ਦੀ ਸੇਵਾ ਤੇ ਗੁਰਦੁਆਰਾ ਸਾਹਿਬ ਅੰਬਾਲਾ ਵਿਖੇ ਰੱਖ ਦਿੱਤਾ। 2.5 ਤੋਂ 3 ਸਾਲ ਵੀਰ ਕਰਨੈਲ ਸਿੰਘ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਗੁਰਦੁਆਰਾ ਸਾਹਿਬਾਨ, ਬਾਬਾ ਬਕਾਲਾ, ਗੁਰਦੁਆਰਾ ਸ਼ਹੀਦਾਂ ਅਤੇ ਦਰਬਾਰ ਸਾਹਿਬ ਵਿੱਚ ਵੀ ਕੀਰਤਨ ਹਾਜ਼ਰੀ ਭਰਦੇ ਰਹੇ, ਪਰ ਕਮੇਟੀ ਵੱਲੋਂ ਘਰ ਆਉਣ ਲਈ ਛੁੱਟੀ ਨਾ ਮਿਲਣ ਅਤੇ ਕਸ਼ਮੀਰ ਵਿੱਚ ਵਧ ਰਹੀਆਂ ਘਰੇਲੂ ਜ਼ਿੰਮੇਵਾਰੀਆਂ ਕਾਰਨ ਵੀਰ ਜੀ ਨੂੰ ਇਹ ਸੇਵਾ ਛੱਡਣੀ ਪਈ ਅਤੇ ਸਾਲ 1999 ਦੀ ਅਖੀਰਲੀ ਤਿਮਾਹੀ ਵਿੱਚ ਵਾਪਸ ਕਸ਼ਮੀਰ ਆ ਗਏ। ਕਸ਼ਮੀਰ ਵਿੱਚ ਵੀਰ ਜੀ ਨੂੰ ਇਸ ਦੌਰਾਨ ਬਾਰਾਮੂਲਾ ਡਿਸਟ੍ਰਿਕਟ ਕਮੇਟੀ ਵੱਲੋਂ ਗੁਰਦੁਆਰਾ ਛੇਵੀਂ ਪਾਤਸ਼ਾਹੀ ਬਾਰਾਮੂਲਾ ਵਿਖੇ ਸੇਵਾ ਕਰਨ ਦੀ ਬੇਨਤੀ ਕੀਤੀ, ਜੋ ਵੀਰ ਜੀ ਨੇ ਪ੍ਰਵਾਨ ਕਰ ਦਿੱਤੀ। ਤਕਰੀਬਨ 13 ਸਾਲ ਤੱਕ ਵੀਰ ਜੀ ਨੇ ਉੱਥੇ ਇਹ ਸੇਵਾ ਨਿਭਾਈ। ਸਰਦਾਰ ਕਰਨੈਲ ਸਿੰਘ ਜੀ ਦੀ ਨਿਪੁੰਨ ਕੀਰਤਨ ਸਿਖਲਾਈ ਦਾ ਲਾਭ ਸੰਗਤਾਂ ਨੇ ਪ੍ਰਾਪਤ ਕਰਨਾ ਸ਼ੁਰੂ ਕਰ ਦਿੱਤਾ। ਆਪਣੇ ਘਰ ਦੇ ਇੱਕੋ ਛੋਟੇ ਜਿਹੇ ਕਮਰੇ ਵਿੱਚ ਵੀਰ ਜੀ ਨੇ ਬੱਚਿਆਂ, ਨੌਜਵਾਨਾਂ ਨੂੰ ਕੀਰਤਨ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ। ਸਰਦਾਰ ਕਰਨੈਲ ਸਿੰਘ ਜੀ ਦੀ ਬਹੁਤ ਹਸਮੁਖ ਮਿਜਾਜ਼ ਅਤੇ ਸਾਰਿਆਂ ਨਾਲ ਮਿੱਠੀ ਜ਼ੁਬਾਨ ਵਿੱਚ ਗੱਲ ਕਰਦੇ ਸਨ। ਵੀਰ ਜੀ ਦੀ ਗੁਰਬਾਣੀ ਕੰਠ ਕਰਨ ਦੀ ਲਗਨ ਅਤੇ ਬਾਣੀ ਨਾਲ ਪਿਆਰ ਬਹੁਤ ਪ੍ਰੇਰਨਾ ਲੈਣ ਵਾਲੀ ਜਾਣਕਾਰੀ ਹੈ। ਵੀਰ ਜੀ ਗੁਰਮੁਖੀ ਚੰਗੀ ਤਰ੍ਹਾਂ ਪੜ੍ਹ ਲੈਣ ਵਾਲੇ ਕਿਸੇ ਵੀ ਵਿਦਿਆਰਥੀ, ਮਹਿਮਾਨ ਜਾਂ ਸਾਥੀ ਨੂੰ ਗੁਰਬਾਣੀ ਦੀ ਪੋਥੀ ਦੇ ਦਿੰਦੇ ਅਤੇ ਉਹਨਾਂ ਨੂੰ ਗੁਰਬਾਣੀ ਦਾ ਸ਼ਬਦ ਪੜ੍ਹਨ ਲਈ ਬੇਨਤੀ ਕਰਦੇ। ਇਸ ਤਰ੍ਹਾਂ ਇੱਕ ਜਾਂ ਦੋ ਵਾਰ ਸ਼ਰਵਣ ਕਰਕੇ ਤੇ ਫਿਰ ਵੀਰ ਜੀ ਉਸੇ ਪੜ੍ਹਨ ਵਾਲੇ ਨੂੰ ਜ਼ੁਬਾਨੀ ਇਹ ਸ਼ਬਦ ਸੁਣਾ ਕੇ ਚੈੱਕ ਕਰਵਾ ਲੈਂਦੇ। ਭਾਵ ਇੱਕ ਵਾਰ ਸੁਣਨ ਨਾਲ ਹੀ ਵੀਰ ਜੀ ਸ਼ਬਦ ਯਾਦ ਕਰ ਲੈਂਦੇ ਸਨ। ਗੁਰਬਾਣੀ ਦੇ ਅਣਗਿਣਤ ਸ਼ਬਦ ਵੀਰ ਜੀ ਨੇ ਇਸ ਤਰ੍ਹਾਂ ਕੰਠ ਕੀਤੇ ਅਤੇ ਸ਼ੁੱਧ ਉਚਾਰਨ ਨਾਲ ਗੁਰਬਾਣੀ ਦਾ ਕੀਰਤਨ ਵੀਰ ਜੀ ਹਮੇਸ਼ਾ ਕਰਦੇ ਰਹਿੰਦੇ ਸਨ। ਕਸ਼ਮੀਰ ਘਾਟੀ ਦੇ ਕਈ ਮੰਨੇ ਪ੍ਰਮੰਨੇ ਰਾਗੀ ਸਿੰਘ, ਜਿਨ੍ਹਾਂ ਵਿੱਚ ਭਾਈ ਅਮਰੀਕ ਸਿੰਘ ਜੀ ਹਜ਼ੂਰੀ ਰਾਗੀ ਗੁਰਦੁਆਰਾ ਸਾਹਿਬ ਸਿੰਘ ਸਭਾ ਅਲਚੀ ਬਾਗ, ਭਾਈ ਇਸ਼ਪਾਲ ਸਿੰਘ ਅਲੂਚਾ ਬਾਗ, ਭਾਈ ਭੁਪਿੰਦਰ ਸਿੰਘ ਜੀ ਰਾਮ ਬਾਗ ਆਦਿ ਭਾਈ ਕਰਨੈਲ ਸਿੰਘ ਜੀ ਨੇ ਹੀ ਤਿਆਰ ਕੀਤੇ ਹਨ ਅਤੇ ਭਾਈ ਕਰਨੈਲ ਸਿੰਘ ਜੀ ਦੀ ਕਸ਼ਮੀਰ ਘਾਟੀ ਵਿੱਚ ਇਹ ਦੇਣ ਆਪਣੇ ਆਪ ਵਿੱਚ ਨਿਵੇਕਲੀ ਥਾਂ ਰੱਖਦੀ ਹੈ।
ਸੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਬਚਪਨ ਤੋਂ ਹੀ ਤੁਹਾਡਾ ਅਸੀਂ ਕੀਰਤਨ ਸੁਣਦੇ ਆਏ ਹਾਂ। ਕਸ਼ਮੀਰ ਘਾਟੀ ਦੇ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਜਾਂ ਫਿਰ ਕਸ਼ਮੀਰ ਤੋਂ ਬਾਹਰ ਦੀ ਵੀ ਗੱਲ ਕਰੀਏ, ਆਪ ਜੀ ਨੇ ਕੀਰਤਨ ਦੀ ਸੇਵਾ ਨਿਭਾਈ ਹੈ। ਸੋ ਸਭ ਤੋਂ ਪਹਿਲਾਂ ਇਹ ਜ਼ਰੂਰੀ ਹੈ ਕਿ ਅਸੀਂ ਆਪ ਜੀ ਦੇ ਜੀਵਨ ਵੱਲ ਥੋੜੀ ਝਾਤੀ ਮਾਰੀਏ। ਸੋ ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਕਿ ਤੁਹਾਡੇ ਬਚਪਨ ਬਾਰੇ, ਤੁਹਾਡੇ ਜਨਮ ਕਿੱਥੋਂ ਦਾ ਹੈ ਤੇ ਤੁਹਾਡੇ ਬਚਪਨ ਬਾਰੇ ਥੋੜੀ ਜਿਹੀ ਸੰਗਤ ਨੂੰ ਉਸ ਵੱਲ ਝਾਤੀ ਮਾਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ, ਬੜੀ ਖੁਸ਼ੀ ਹੋਈ ਹੈ ਕਿ ਮੈਂ ਅੱਜ ਮੌਕੇ ਤੇ ਮੇਰੇ ਜੀਵਨ ਬਾਰੇ ਗੁਰਮੁਖਾਂ ਨੇ ਜਾਣਕਾਰੀ ਲੈਣੀ ਸ਼ੁਰੂ ਕੀਤੀ। ਮੇਰਾ ਜੀਵਨ, ਮੇਰਾ ਜਨਮ ਕਸ਼ਮੀਰ ਵਿਖੇ ਹੀ ਹੋਇਆ, ਜੋ ਕਿ ਪਿੰਡ ਮੇਰਾ ਸਿੰਘਪੁਰਾ ਹੈ, ਇੱਥੇ ਜਨਮ ਹੋਇਆ। ਬਚਪਨ ਵਿੱਚ ਮੈਂ ਸੱਤਵੀਂ ਅੱਠਵੀਂ ਪੜ੍ਹਿਆ ਸੀ ਤੇ ਮੈਨੂੰ ਇਹ ਕੀਰਤਨ ਦਾ ਕੋਈ ਸ਼ੌਕ ਨਹੀਂ ਸੀ, ਕੀਰਤਨ ਹੈ ਕੀ ਚੀਜ਼ ਹੈ। ਤੇ ਮੈਂ ਆਮ ਤੌਰ ਤੇ ਗਾਣੇ ਸੁਣਦਾ ਸਾਂ। ਗਰੀਬੀ ਹਾਲਤ ਸੀ, ਮਾਲੀ ਹਾਲਤ ਬੜੀ ਕਮਜ਼ੋਰ ਸੀ। ਸਾਡੇ ਫਾਦਰ ਸਾਹਿਬ ਇੱਕ ਐਜੂਕੇਸ਼ਨ ਡਿਪਾਰਟਮੈਂਟ ਚਪੜਾਸੀ ਸਨ। ਸੋ ਮੈਂ ਕਹਿਣ ਤੋਂ ਭਾਵ ਕਿ ਮਾਲੀ ਹਾਲਤ ਬਹੁਤ ਕਮਜ਼ੋਰ ਸੀ ਤੇ ਮੇਰੀ ਮਦਰ ਜੀ ਉਹਨਾਂ ਦੀ ਡੈਥ ਹੋ ਗਈ ਜਦੋਂ ਮੈਂ ਛੇਵੀਂ ਸੱਤਵੀਂ ਪੜ੍ਹ ਰਿਹਾ ਸੀ। ਤੇ ਫਾਦਰ ਨੇ ਕੋਈ ਗੌਰ ਨਹੀਂ ਕੀਤੀ, ਮੈਂ ਡਾਕਟਰ ਨਹੀਂ ਦਿਖਾਇਆ ਤੇ ਅੱਖਾਂ ਦੀ ਲਾਈਟ ਜਿਹੜੀ ਉਹ ਆਸਤਾ ਆਸਤਾ ਕਮਜ਼ੋਰ ਹੁੰਦੀ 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 ਹੋ ਗਈ।
ਇਹ ਮਤਲਬ ਬਚਪਨ ਤੋਂ ਹੀ ਇਹ ਹੋਇਆ ਸੀ?
ਹਾਂ, ਬਚਪਨ ਤੋਂ ਹੁੰਦੀ ਹੋ ਗਈ ਜੀ। ਤੇ ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਨੂੰ ਕੋਈ ਸੂਝਣਾ ਬਾਈ ਡਾਕਟਰ ਨੂੰ ਵਿਖਾਇਆ, ਕੋਈ ਚਾਰਾ ਨਹੀਂ ਕੀਤਾ ਗਿਆ ਇਸ ਅੱਖਾਂ ਦੀ ਲਾਈਟ ਬਾਰੇ। ਤੇ ਬਰੇਲ ਲਿਪੀ ਪੜ੍ਹਾਈ ਮੈਂ ਰਾਮਬਾਗ ਵਿਖੇ ਇੱਕ ਆਨੰਦਾ ਹੋਮ ਸੀ, ਉੱਥੋਂ ਮੈਂ ਸ਼ੁਰੂ ਕੀਤੀ। ਫਿਰ ਮੇਰਾ ਧਿਆਨ ਮਿਊਜ਼ਿਕ ਵੱਲ ਨਹੀਂ ਸੀ। ਅਕਾਲ ਤਖਤ ਦੇ ਜਥੇਦਾਰ ਭੋਰਾ, ਸਾਧੂ ਸਿੰਘ ਭੋਰਾ, ਉਹ ਕਸ਼ਮੀਰ ਆਏ ਹੋਏ ਸਨ। ਤੇ ਜਦੋਂ ਉਹਨਾਂ ਨੇ ਡਾਕਟਰ ਮੋਹਨ ਸਿੰਘ ਜੀ ਉਹਨਾਂ ਦੇ ਘਰ ਠਹਿਰੇ ਹੋਏ ਸਨ ਤੇ ਮੇਰੇ ਫਾਦਰ ਸਾਹਿਬ ਉਹਨਾਂ ਨੂੰ ਕਹਿਣ ਲੱਗੇ ਕਿ ਇਸ ਤਰ੍ਹਾਂ ਮੇਰਾ ਬੇਟਾ ਜਿਹੜਾ ਅੱਖਾਂ ਦੀ ਲਾਈਟ ਤੋਂ ਬਹੁਤ ਨੇਤਰਹੀਣ ਹੋ ਗਿਆ, ਇਹਦਾ ਕੋਈ ਚਾਰਾ ਕਰੀਏ ਤਾਂ ਕਿ ਕੋਈ ਆਪਣੇ ਪੈਰਾਂ ਤੇ ਸਟੈਂਡ ਹੋ ਜਾਏ। ਤੇ ਭੋਰਾ ਸਾਹਿਬ ਨੇ ਮੈਨੂੰ ਜਦੋਂ ਵੇਖਿਆ, ਉਹਨੇ ਕਿਹਾ ਵੀ ਤੁਸੀਂ ਇਹਨੂੰ ਅੰਮ੍ਰਿਤਸਰ ਲਿਆਓ। ਅੰਮ੍ਰਿਤਸਰ ਲਿਆਉਣ ਤੋਂ ਬਾਅਦ ਮੈਂ ਜਦੋਂ ਅੰਮ੍ਰਿਤਸਰ ਗਿਆ ਤਾਂ ਉੱਥੇ ਮੈਨੂੰ ਸੈਂਟਰ ਖਾਲਸਾ ਯਤੀਮਖਾਨੇ ਵਿਖੇ ਉਹਨਾਂ ਨੇ ਦਾਖਲ ਕਰਾ ਦਿੱਤਾ। ਉਸ ਤੋਂ ਬਾਅਦ ਮੈਂ ਕੀਰਤਨ ਵਿੱਦਿਆ 2.5 ਸਾਲ ਸਿੱਖੀ ਉੱਥੇ ਜਾ ਕੇ। ਕੋਰਸ 5 ਸਾਲ ਦਾ ਸੀ, 2.5 ਸਾਲ ਕੀਰਤਨ ਸਿੱਖਿਆ ਤੇ ਫਾਦਰ ਸਾਹਿਬ ਗੁਜ਼ਰ ਗਏ। ਉਸ ਤੋਂ ਬਾਅਦ ਮੈਂ ਫਿਰ ਘਰ ਮੁੜ ਵਾਪਸ ਆ ਗਿਆ। ਭੈਣ ਭਰਾ ਛੋਟੇ ਸਨ, ਜੋ ਕਿ ਸਾਰੀ ਜ਼ਿੰਮੇਵਾਰੀ ਮੇਰੇ ਤੇ ਸੀ। ਤੇ ਮੈਂ ਉਹ ਕੀਰਤਨ ਜਿਹੜਾ ਅਧੂਰਾਪਨ ਸੀ 2.5 ਸਾਲ ਦਾ, ਉਹ ਮੈਂ ਕਿਤਾਬਾਂ ਰਾਹੀਂ, ਇਲਾਹਾਬਾਦ ਯੂਨੀਵਰਸਿਟੀ ਰਾਹੀਂ ਮੈਂ ਇਹ ਪੂਰਾ ਕੀਤਾ। 2.5 ਸਾਲ ਜਿਹੜਾ ਮੇਰਾ ਗੈਪ ਪੈ ਗਿਆ ਸੀ ਤੇ ਮੈਂ ਕੀਰਤਨ ਸ਼ੁਰੂ ਕਰਨ ਲੱਗ ਪਿਆ। ਤੇ ਇੱਕ ਸ਼ਬਦ ਪੜ੍ਹਨਾ ਸੀ ਐਤਵਾਰ ਨੂੰ ਛਠੀ ਪਾਤਸ਼ਾਹੀ, ਬਸ ਜੋ ਪੈਸੇ ਆਉਂਦੇ ਤੇ ਉਹ ਮੈਂ ਘਰ ਬਾਰ ਗੁਜ਼ਾਰਾ ਕਰਦਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਮੈਂ ਮਹਾਰਾਜ ਦੀ ਕਿਰਪਾ ਹੋਈ ਤੇ ਮੈਂ ਇੱਥੇ ਤੱਕ ਤੁਹਾਡੇ ਕੋਲ ਆ ਪਹੁੰਚਿਆ।
ਭਾਈ ਸਾਹਿਬ ਜੀ, ਜਿਵੇਂ ਕਿ ਆਪ ਜੀ ਨੇ ਦੱਸਿਆ ਕਿ ਬਚਪਨ ਤੋਂ ਹੀ ਤੁਹਾਨੂੰ 8ਵੀਂ ਜਾਂ 9ਵੀਂ ਕਲਾਸ ਦੇ ਵਿੱਚ ਤੁਹਾਨੂੰ ਪਤਾ ਚੱਲਿਆ ਕਿ ਤੁਹਾਡੀ ਅੱਖਾਂ ਦੀ ਲਾਈਟ ਜਿਹੜੀ ਹੈ ਉਹ ਘੱਟ ਹੁੰਦੀ ਜਾ ਰਹੀ ਹੈ।
ਅਕਸਰ ਅੱਜ ਵੀ ਜਦੋਂ ਕਿਸੇ ਨਾਲ ਕੋਈ ਵੀ ਘਟਨਾ ਵਾਪਰਦੀ ਹੈ ਤੇ ਇੱਕ ਤੇ ਫਿਜ਼ੀਕਲੀ ਨਾਲ ਮੈਂਟਲੀ ਜਿਹੜਾ ਹੈ ਬੰਦਾ ਕਾਫੀ ਡਾਊਨ ਹੋ ਜਾਂਦਾ ਹੈ, ਬੰਦੇ ਨੂੰ ਕਾਫੀ ਘਾਟ ਮਹਿਸੂਸ ਹੁੰਦੀ ਹੈ, ਬੰਦਾ ਟੁੱਟ ਜਾਂਦਾ ਹੈ ਜਦ ਇਹੋ ਜਿਹੀ ਕੋਈ ਘਟਨਾ ਵਾਪਰ ਜਾਂਦੀ ਹੈ। ਸੋ ਉਸ ਸਮੇਂ ਆਪ ਜੀ ਨੇ ਕਿਸ ਤਰ੍ਹਾਂ ਆਪਣੇ ਆਪ ਨੂੰ ਸਟੈਂਡ ਰੱਖਿਆ?
ਮੈਂ ਬਾਣੀ ਨਾਲ ਜੁੜ ਗਿਆ ਗੁਰਮੁਖੋ, ਮੈਂ ਬਾਣੀ ਨਾਲ ਜੁੜ ਗਿਆ। ਬਾਣੀ ਦੀ ਬਖਸ਼ਿਸ਼ ਐਸੀ ਹੋ ਗਈ, ਸ਼ਬਦ ਯਾਦ ਕਰਨ ਲੱਗ ਪਿਆ, ਐਸੀ ਬਾਣੀ ਦੀ ਬਖਸ਼ਿਸ਼ ਹੋ ਗਈ, ਮੈਨੂੰ ਨੇਤਰ ਆਣੇ ਦਾ ਜਾਂ ਰੋਸ਼ਨੀ ਆਣੀ ਜਾਂ ਨਹੀਂ, ਨੇਤਰ ਜਾਣੇ, ਮੈਨੂੰ ਕੋਈ ਫਰਕ ਨਹੀਂ ਸੁਣਦਾ ਪੈਂਦਾ। ਤੇ ਮੈਂ ਬਾਣੀ ਨਾਲ ਜੁੜ ਗਿਆ। ਬਾਣੀ ਦੇ ਸਹਾਰੇ ਮੈਂ ਸਾਰੇ ਇੰਡੀਆ ਮੈਂ ਟੂਰ ਕੀਤਾ, ਇਕੱਲਾ ਹੀ ਸੋਟੀ ਤੇ, ਸੋਟੀ ਮੇਰੀ ਲਾਠੀ ਸੀ, ਉਹਦੇ ਸਹਾਰੇ ਮੈਂ ਆਪਣਾ ਜੀਵਨ ਬਤੀਤ ਕੀਤਾ।
ਸੰਗਤ ਜੀ, ਜਦੋਂ ਵੀ ਗੁਰਬਾਣੀ ਦਾ ਆਸਰਾ ਕੋਈ ਲੈ ਲੈਂਦਾ ਹੈ ਤੇ ਫਿਰ ਕੋਈ ਵੀ ਮੁਸ਼ਕਿਲ ਆ ਜਾਵੇ ਤੇ ਉਹ ਕਦੇ ਵੀ ਉਹ ਸਿੱਖ ਜਿਹੜਾ ਗੁਰੂ ਦਾ ਸਿੰਘ ਹੁੰਦਾ ਹੈ, ਉਹ ਕਦੇ ਵੀ ਉਸ ਘਟਨਾ ਤੋਂ ਉਹਦੇ ਵਿੱਚੋਂ ਵੀ ਨਿਖਰ ਕੇ ਸਾਹਮਣੇ ਆਉਂਦਾ ਹੈ ਤੇ ਦੁਨੀਆ ਨੂੰ ਦੱਸਦਾ ਹੈ ਕਿ ਇਹ ਜੋ ਮੁਸ਼ਕਿਲ ਆਈ ਹੈ, ਇਹ ਉਸ ਤੇ ਕੋਈ ਇਹੋ ਜਿਹੀ ਕੋਈ ਮੁਸ਼ਕਿਲ ਉਸ ਤੇ ਮੁਸ਼ਕਿਲ ਨਹੀਂ ਹੈ, ਇਹ ਬਲਕਿ ਇੱਕ ਉਸ ਦੇ ਲਈ ਵੀ ਇੱਕ ਪ੍ਰੀਖਿਆ ਹੈ, ਇਹ ਗੁਰੂ ਸਾਹਿਬ ਲੈ ਰਿਹਾ ਹੈ ਉਸ ਤੋਂ। ਸੋ ਇਸ ਤਰ੍ਹਾਂ ਭਾਈ ਸਾਹਿਬ ਨੇ ਬਚਪਨ ਬਾਰੇ ਆਪ ਜੀ ਨੇ ਦੱਸਿਆ। ਭਾਈ ਸਾਹਿਬ ਜੀ, ਜਿਵੇਂ ਕਿ ਤੁਸਾਂ ਨੇ ਦੱਸਿਆ ਕਿ ਆਪ ਜੀ ਨੇ ਵੱਖ-ਵੱਖ ਕਸ਼ਮੀਰ ਤੋਂ ਬਾਹਰ ਵੀ ਕਈ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਆਪ ਜੀ ਨੇ ਕੀਰਤਨ ਦੀ ਹਾਜ਼ਰੀ ਲਵਾਈ ਹੈ। ਸੋ ਅਗਰ ਕੋਈ ਘਟਨਾ ਤੁਸੀਂ ਸਾਂਝੀ ਕਰਨਾ ਚਾਹੋ ਆਪਣੇ ਇਸ ਜੀਵਨ ਬਾਰੇ, ਕੋਈ ਤੁਸੀਂ ਕਿਧਰ ਕੀਰਤਨ ਕਰਨੇ ਗਏ ਹੋ, ਕੋਈ ਵੀ ਘਟਨਾ ਤੁਹਾਡੀ?
ਨਹੀਂ, ਅੱਜ ਤੱਕ ਤੇ ਘਟਨਾ ਕੋਈ ਨਹੀਂ। ਮੈਂ ਜਦੋਂ ਆਪਣੇ ਯਤੀਮਖਾਨੇ ਤੋਂ ਨਿਕਲਿਆ ਬਾਹਰ ਤਾਂ ਮੈਂ ਦਰਬਾਰ ਸਾਹਿਬ ਮੇਰਾ ਆਰਡਰ ਹੋ ਗਿਆ ਕੀਰਤਨ ਦਾ। ਮੈਂ ਕੋਈ 4 ਸਾਲ ਮੈਂ ਦਰਬਾਰ ਸਾਹਿਬ ਅੰਦਰ ਸੇਵਾ ਕੀਤੀ। ਉਸ ਤੋਂ ਬਾਅਦ ਮੇਰੀ ਟ੍ਰਾਂਸਫਰ ਬਾਬੇ ਬਕਾਲੇ ਹੋ ਗਈ, ਉੱਥੇ ਮੈਂ 2 ਸਾਲ ਸੇਵਾ ਕੀਤੀ। ਉਸ ਤੋਂ ਬਾਅਦ ਤਰਨਤਾਰਨ ਸਾਹਿਬ 3 ਸਾਲ ਸੇਵਾ ਕੀਤੀ। ਆਖਰੀ ਸੇਵਾ ਮੇਰੀ ਸੀ ਮੰਜੀ ਸਾਹਿਬ ਅੰਬਾਲੇ, ਜਿੱਥੇ ਅੱਜ ਕੱਲ੍ਹ ਧੰਨ ਗੁਰੂ ਗ੍ਰੰਥ ਸਾਹਿਬ ਦੀ ਬੀੜਾਂ ਬਣਦੀ, ਉੱਥੇ ਮੈਂ ਸੇਵਾ ਕੀਤੀ। ਬਾਅਦ ਵਿੱਚ ਮੈਨੂੰ ਕੋਈ ਜ਼ਮੀਨ ਦੀ ਪ੍ਰਾਪਰਟੀ ਕੋਈ ਸਾਡੀ ਇੱਥੇ ਕੋਈ ਚਰਚਾ ਹੋ ਗਿਆ, ਪ੍ਰਾਪਰਟੀ ਦਾ ਝਗੜਾ ਸੀ, ਮੈਂ ਨੌਕਰੀ ਛੱਡ ਕੇ ਇੱਥੇ ਆ ਗਿਆ ਕਸ਼ਮੀਰ ਵਿਖੇ। ਫਿਰ ਇੱਥੇ ਛਠੀ ਪਾਤਸ਼ਾਹ ਮੈਂ ਹਜ਼ੂਰੀ ਰਾਗੀ ਮੈਨੂੰ ਨਿਯੁਕਤ ਕੀਤਾ ਗਿਆ, ਇੱਥੇ ਸੇਵਾ ਕੀਤੀ। ਉਸ ਤੋਂ ਪਹਿਲਾਂ ਮੈਂ ਜਵਾਹਰ ਨਗਰ ਵੀ ਸੇਵਾ ਕੀਤੀ, ਸ੍ਰੀਨਗਰ ਛਠੀ ਪਾਤਸ਼ਾਹੀ ਸ੍ਰੀਨਗਰ ਸੇਵਾ ਕੀਤੀ।
ਹਜ਼ੂਰੀ ਰਾਗੀ।
ਸਾਰਾ ਸੇਵਾ ਕਰਕੇ ਤਾਂ ਮੈਂ ਇੱਥੇ ਅੱਜ ਆਪਣਾ ਥੋੜਾ ਜਿਹਾ ਝੌਂਪੜੀ ਪਾਈ ਹੈ ਤੇ ਗੁਰੂ ਨਿਵਾਸ ਮੈਂ ਬੈਠਾ ਇੱਥੇ।
ਜੀ। ਸੋ ਅੱਜ ਤੁਸੀਂ ਸੰਗਤਾਂ ਨੂੰ ਦੱਸ ਦਿਓ ਕਿ ਅੱਜ ਤੁਸੀਂ ਕਿੱਧਰ ਸੇਵਾ ਕਰ ਰਹੇ ਹੋ ਤੇ ਅੱਜ ਤੁਸੀਂ ਕਿੱਧਰ ਰਹਿ ਰਹੇ ਹੋ ਅੱਜ?
ਮੈंने ਕਿਹਾ ਮੈਂ ਸਿੰਘਪੁਰ ਆਪਣੇ ਪਿੰਡ ਵਿਖੇ ਰਹਿ ਰਿਹਾ, ਪਿੰਡ ਦੇ ਗੁਰਦੁਆਰੇ ਜੋ ਕਿ ਡਿਸਟ੍ਰਿਕਟ GPC Srinagar ਦੇ ਅੰਡਰ ਹੈ। ਮੈਂ ਅੱਜ ਆਪਣੇ ਪਿੰਡ ਹੀ ਦੋਵੇਂ ਟਾਈਮ ਕੀਰਤਨ ਦੀ ਸੇਵਾ ਕਰ ਰਿਹਾ।
ਸੋ ਭਾਈ ਸਾਹਿਬ ਜੀ, ਇਹ ਕਿਹੜਾ ਸਮਾਂ ਸੀ ਜਦੋਂ ਤੁਹਾਡਾ ਕਸ਼ਮੀਰ ਵਾਪਸ ਪਰਤ ਹੋਇਆ? ਭਾਵ ਕਿ ਮਜਬੂਰੀ ਦੇ ਵਿੱਚ ਹੀ, ਨਹੀਂ ਤੇ ਅਗਰ ਤੁਹਾਨੂੰ ਕੋਈ, ਤੁਸੀਂ ਕਿਹਾ ਕਿ ਕੋਈ ਜ਼ਮੀਨ ਦਾ ਤੁਹਾਡਾ ਝਗੜਾ ਸੀ, ਜੇ ਝਗੜਾ ਨਾ ਹੁੰਦਾ ਤੇ ਅੱਜ ਤੁਸੀਂ ਕਿਧਰੇ ਪੰਜਾਬ ਵੱਲ, ਸ਼ਾਇਦ ਹੀ ਤੁਸੀਂ ਕਿਧਰੇ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਵਜੋਂ ਵੀ ਕੀਰਤਨ ਦੀ ਸੇਵਾ ਨਿਭਾ ਰਹੇ ਹੁੰਦੇ।
ਉਹ ਤੇ ਮਹਾਰਾਜ ਦੀ ਕਿਰਪਾ ਸੀ, ਜੇ ਮੈਂ ਇੱਥੇ ਮੁੜ ਵਾਪਸ ਨਾ ਆਉਂਦਾ, ਜ਼ਮੀਨ ਵਿੱਚ ਅਗਲੇ ਵਾਪਸ ਨਾ ਆਉਂਦਾ, ਤੇ ਮੇਰੇ ਅੱਜ ਅੰਮ੍ਰਿਤਸਰ ਵਿਖੇ ਮੇਰੀ ਕੋਠੀ ਹੋਣੀ ਸੀ, ਮੈਂ ਉੱਥੇ ਅੱਜ ਨਿਵਾਸ ਕਰਦਾ ਸੀ, ਜਾਂ ਕਿ ਕਿਸੇ ਬਾਹਰਲੇ ਦੇਸ਼ ਤੇ ਟੂਰ ਮੇਰਾ ਹੋਣਾ ਸੀ। ਪਰ ਕੋਈ ਘਰ ਦੀ ਜ਼ਿੰਮੇਵਾਰੀ ਐਸੀ ਸੀ, ਭੈਣ ਭਰਾ ਛੋਟੇ ਸਨ ਤੇ ਮੈਨੂੰ ਵਾਪਸ ਮੁੜ ਇੱਥੇ ਆਉਣਾ ਪਿਆ ਤੇ ਉਹਨਾਂ ਦੀ ਦੇਖਭਾਲ ਕਰਨੀ ਪਈ।
ਕਦੇ ਵੀ ਕੋਈ ਮੁਸ਼ਕਿਲ ਲੱਗੀ ਹੋਵੇ ਜ਼ਿੰਦਗੀ ਦੇ ਵਿੱਚ?
ਨਹੀਂ, ਅੱਜ ਤੱਕ ਤੇ ਮਹਾਰਾਜ ਦੀ ਕਿਰਪਾ ਬਾਣੀ ਦੇ ਥਰੂ ਜੋ ਗਿਆ। ਅਗਰ ਮਨ ਉਦਾਸ ਹੀ ਹੁੰਦਾ, ਸਵੇਰੇ ਅੰਮ੍ਰਿਤ ਵੇਲੇ ਨਿਤਨੇਮ ਜਿਵੇਂ ਰੋਜ਼ ਕਰੀਦਾ, ਮਨ ਹੋਰ ਤੇ ਹੋਰ ਹੋ ਜਾਂਦਾ। ਸਾਡੀ ਆਤਮ ਖੁਰਾਕ ਇੱਕ ਕੀਰਤਨ ਬਣ ਗਈ।
ਸੰਗਤ ਜੀ, ਇੱਕ ਵੱਡੀ ਸੀਖ ਹੈ ਅੱਜ ਕੱਲ੍ਹ ਦੇ ਸਾਡੀ ਨੌਜਵਾਨ ਪੀੜ੍ਹੀ ਜਾਂ ਕਿਸੇ ਵਾਸਤੇ ਵੀ। ਅੱਜ ਕੱਲ੍ਹ ਸਾਨੂੰ ਛੋਟਾ ਜਿਹਾ ਵੀ ਕੁਝ ਕਿਧਰੇ ਕੁਝ ਹੋ ਜਾਂਦਾ ਹੈ ਤੇ ਅਸੀਂ ਅਕਸਰ ਉਸ ਰੱਬ ਨੂੰ ਕੋਸਦੇ ਹਾਂ ਕਿ ਤੂੰ ਸਾਡੇ ਨਾਲ ਇਹ ਕਰ ਦਿੱਤਾ, ਕਿ ਤੂੰ ਸਾਡੇ ਨਾਲ ਇਹ ਕਿਉਂ ਕੀਤਾ। ਪਰ ਭਾਈ ਸਾਹਿਬ ਤੋਂ ਇੱਕ ਸਿੱਖਿਆ ਲੈਣ ਦੀ ਸਾਨੂੰ ਲੋੜ ਹੈ, ਇਹ ਸਿੱਖਣ ਦੀ ਲੋੜ ਹੈ ਕਿ ਕੁਝ ਵੀ ਹੋ ਜਾਵੇ, ਕੋਈ ਵੀ ਮੁਸ਼ਕਿਲ ਬਣ ਜਾਵੇ, ਪਰ ਜੋ ਗੁਰੂ ਦਾ ਸਿੱਖ ਹੈ ਉਹ ਕਦੇ ਵੀ ਜਿਹੜਾ ਹੈ ਉਹ ਡੋਲਦਾ ਨਹੀਂ ਹੈ। ਸੋ ਇਹ ਭਾਈ ਸਾਹਿਬ ਜੀ ਤੋਂ ਸਾਨੂੰ ਇਹ ਸਿੱਖਿਆ ਲੈਣ ਦੀ ਲੋੜ ਹੈ। ਭਾਈ ਸਾਹਿਬ ਜੀ, ਅੱਜ ਤੁਸੀਂ ਗੁਰਦੁਆਰਾ ਸਿੰਘ ਸਭਾ, ਜਿਵੇਂ ਕਿ ਦਾਸ ਵੀ ਇਸੇ ਪਿੰਡ ਦਾ ਹੈ ਜਿੱਥੋਂ ਵੀ ਭਾਈ ਸਾਹਿਬ ਰਹਿੰਦੇ ਨੇ, ਅੱਜ ਭਾਈ ਸਾਹਿਬ ਜੀ ਗੁਰਦੁਆਰਾ ਸਿੰਘ ਸਭਾ ਪਿੰਡ ਸਿੰਘਪੁਰਾ ਬਾਰਾਮੂਲਾ ਵਿਖੇ ਅੱਜ ਭਾਈ ਸਾਹਿਬ ਹਜ਼ੂਰੀ ਰਾਗੀ ਸੇਵਾ ਨਿਭਾ ਰਹੇ ਨੇ। ਭਾਈ ਸਾਹਿਬ ਜੀ, ਆਪਣੇ ਪਰਿਵਾਰ ਬਾਰੇ ਥੋੜਾ ਸੰਗਤਾਂ ਨੂੰ ਦੱਸ ਦਿਓ।
ਬੇਨਤੀ ਕਿ ਜਦੋਂ ਮੈਂ ਆਸ਼ਰਮ ਕੀਰਤਨ ਕਰ ਰਿਹਾ ਸੀ, ਜਦੋਂ ਮੈਂ ਉੱਥੋਂ ਨਿਕਲਿਆ 1981 ਵਿੱਚ ਮੈਂ ਨਿਕਲਿਆ, ਤਾਂ ਮੈਂ ਜਦੋਂ ਟੂਰ ਕੀਤਾ ਸਾਰੀ ਇੰਡੀਆ ਦਾ, ਤੇ ਵਿਦਿਆਲਾ ਸੀ ਸਾਡੇ ਨੇਤਰੀ ਸਮਾਜ ਸਭਾ ਦਾ ਲੁਧਿਆਣਾ ਵਿਖੇ। ਉੱਥੇ ਇੱਕ ਲੜਕੀ ਸੀ ਕੀਰਤਨੀ, ਉਹ ਕੋਰਸ ਕਰ ਰਹੀ ਸੀ ਕਿਸੇ ਸਬਜੈਕਟ ਦਾ। ਤੇ ਸਾਡੇ ਪ੍ਰਧਾਨ ਸਨ ਭਾਈ ਦਰ ਸਿੰਘ ਸੁਰਗਵਾਸੀ, ਉਹਨਾਂ ਨੇ ਲੜਕੇ ਮਾਮਾ ਜੀ ਨਾਲ ਗੱਲ ਕੀਤੀ ਤੇ ਉਹ ਮੇਰਾ ਰਿਸ਼ਤਾ ਉੱਥੇ ਹੋ ਗਿਆ। ਤੇ ਅੱਜ ਗੁਰੂ ਦੀ ਕਿਰਪਾ ਨਾਲ ਮੈਂ ਸ਼ਾਰਟਕਟ ਵੀ ਸਪੇਖ ਵੀ ਦੱਸ ਦੇਵਾਂ ਕਿ ਮੈਂ ਮਹਾਰਾਜ ਦੀ ਕਿਰਪਾ ਨਾਲ ਮੇਰੇ ਪੰਜ ਮੁੰਡੇ ਹੈਗੇ, ਦੋ ਮੁੰਡੇ ਮੇਰੇ ਬਾਹਰ ਹੈਡ ਅਪ ਕੀਤੇ ਹੋਏ ਨੇ, ਤਿੰਨ ਮੇਰੇ ਕੋਲ ਨੇ। ਗੁਰੂ ਦੀ ਬਖਸ਼ਿਸ਼ ਨਾਲ ਇਹ ਵੀ ਕੀਰਤਨ ਨਾਲ ਜੁੜੇ ਨੇ, ਬਾਣੀ ਪੜ੍ਹ ਰਹੇ ਨੇ ਤੇ ਸਤਿਗੁਰੂ ਦੀ ਬਖਸ਼ਿਸ਼ ਦੁਆਰਾ ਸਾਰਾ ਜਿਹੜਾ ਪਰਿਵਾਰ ਸੋਹਣਾ ਚੱਲ ਰਿਹਾ।
ਸੋ ਭਾਈ ਸਾਹਿਬ ਜੀ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਕਾਫੀ ਸਾਲਾਂ ਤੋਂ ਤੁਸੀਂ ਜੋ ਆਪਣੀ ਕੀਰਤਨ ਵਿੱਚ ਆਪਣੀ ਸੇਵਾ ਜੋ ਹੈ ਵੱਖ-ਵੱਖ ਥਾਵਾਂ ਤੇ ਨਿਭਾ ਰਹੇ ਹੋ, ਤੇ ਕਿਉਂਕਿ ਜਦੋਂ ਵੀ ਅਸੀਂ ਕਿਸੇ ਦਾ ਇੰਟਰਵਿਊ ਕਰਦੇ ਹਾਂ ਤੇ ਸਭ ਤੋਂ ਪਹਿਲੇ ਛੋਟੀ ਜਿਹੀ ਰਿਸਰਚ ਉਸ ਤੇ ਕਰਦੇ ਹਾਂ। ਅਸੀਂ ਇਹ ਵੀ ਸੁਣਿਆ ਕਿ ਤੁਸੀਂ ਆਪ ਜੀ ਨੇ ਜੋ ਹੈ ਕਾਫੀ ਕੀਰਤਨੀਆ ਸਿੰਘਾਂ ਨਾਲ, ਜੋ ਕਿ ਅੱਜ ਪੰਥ ਦੇ ਇੱਕ ਸ਼੍ਰੋਮਣੀ ਕੀਰਤਨੀਆਂ ਵਜੋਂ ਕਈ ਕੀਰਤਨੀਆ ਸਿੰਘ ਜੋ ਨੇ ਉਹਨਾਂ ਨੂੰ ਜੋ ਹੈ ਮਾਨ ਸਨਮਾਨ ਮਿਲਦਾ ਹੈ, ਸਾਨੂੰ ਇਹ ਵੀ ਸੁਣਨ ਚ ਆਇਆ ਕਿ ਆਪ ਜੀ ਨੇ ਕਈਆਂ ਨਾਲ ਹਾਜ਼ਰੀ ਭਰੀ ਹੈ। ਥੋੜਾ ਉਸ ਬਾਰੇ ਤੁਸੀਂ ਸੰਗਤਾਂ ਨੂੰ ਦੱਸ ਦੋਗੇ?
ਦਾਸ ਦਾ ਭਾਂਜਾ ਜੋ ਕਿ ਉਹ ਵੀ ਸੁਰਗਵਾਸ ਹੋ ਗਏ, ਨੈਸ਼ਨਲ ਕੀਰਤਨ ਸੀ ਹਜ਼ੂਰੀ ਰਾਗੀ ਸੀਸਗੰਜ ਸਾਹਿਬ ਕਿ ਉੱਥੇ ਕੀਰਤਨ ਕਰ ਰਹੇ ਸੀ। ਉਸ ਤੋਂ ਉਪਰੰਤ ਮੇਰਾ ਜਿਹੜਾ ਸੰਪਰਕ ਰਿਹਾ ਭਾਈ ਗੁਰਮੇਲ ਸਿੰਘ, ਭਾਈ ਗੁਰਮੇਜ ਸਿੰਘ, ਉਹ ਵੀ ਨੇਤਰੀ ਆਇਓ ਮੌਜੂਦ ਨੇ, ਜਿਨ੍ਹਾਂ ਨੇ ਬਰੇਲ ਲਿਪੀ ਵਿੱਚ ਗੁਰੂ ਗ੍ਰੰਥ ਸਾਹਿਬ ਲਿਖਿਆ। ਤੇ ਉਸ ਤੋਂ ਉਪਰੰਤ ਮੈਂ ਕੀ ਦੱਸਦਾ, ਮੇਰੇ ਸਾਥੀ ਕਈ ਬਾਹਰ ਚਲੇ ਗਏ ਨੇ, ਭਾਈ ਗੁਰਮੇਲ ਸਿੰਘ, ਭਾਈ ਸਰਜਨ ਸਿੰਘ, ਇਹ ਭਾਈ ਗੋਪਾਲ ਸਿੰਘ ਜੀ, ਔਰ ਉਹਨਾਂ ਦੇ ਹੁੰਦਿਆਂ ਮੈਂ ਕੀਰਤਨ ਉਹਨਾਂ ਕੋਲ ਸੁਣਿਆ ਜਾਂ ਉਹਨਾਂ ਦੇ ਹੂ ਬਹੂ ਕਿ ਸੁਣ ਕੇ ਕੋਈ ਵਿਦਿਆ ਉਹਨਾਂ ਕੋਲ ਵੀ ਹਾਸਲ ਕੀਤੀ ਹੈ। ਹੋਰ ਕਈਆਂ ਰਾਗੀਆਂ ਨਾਲ ਮੈਂ ਸੇਵਾ ਨਿਭਾਈ ਹੈ, ਤਾਂ ਕਿ ਜੇ ਆਮ ਤੌਰ ਮੈਂ ਜਿਹੜਾ ਜਥੇਦਾਰੀ ਸੇਵਾ ਮੈਂ ਕੀਤੀ, ਮੈਂ ਸਹਾਇਕ ਰਾਗੀ ਦੀ ਸੇਵਾ ਮੈਂ ਕਦੇ ਨਹੀਂ ਨਿਭਾਈ।
ਕਸ਼ਮੀਰ ਘਾਟੀ ਦੇ ਵੱਖ-ਵੱਖ ਕੀਰਤਨੀਆ ਸਿੰਘਾਂ ਨੂੰ ਵੀ ਆਪ ਜੀ ਨੇ ਤਿਆਰ ਕੀਤਾ ਹੋਇਆ ਹੈ ਇਸ ਸਮੇਂ ਦੇ ਵਿੱਚ। ਸਾਨੂੰ ਇਹ ਵੀ ਅਸੀਂ, ਕਿਉਂਕਿ ਅਸੀਂ ਅਕਸਰ ਹੀ ਜਦੋਂ ਵੀ ਕਿਸੇ ਕੋਈ ਕੀਰਤਨੀ ਸਿੰਘ ਸਾਨੂੰ ਮਿਲਦਾ ਹੈ ਤੇ ਕਈ ਵਾਰ ਉਹ ਦੱਸਦਾ ਹੈ ਕਿ ਭਾਈ ਸਾਹਿਬ ਭਾਈ ਕਰਨੈਲ ਸਿੰਘ ਜੀ ਕੋਲੋਂ ਅਸੀਂ ਸਿਖਲਾਈ ਲਈ ਹੈ ਕੀਰਤਨ ਦੀ। ਥੋੜਾ ਉਸ ਬਾਰੇ ਸੰਗਤਾਂ ਨੂੰ।
ਜੀ ਹਾਂ ਗੁਰਮੁਖੋ, ਮੈਂ ਸ੍ਰੀਨਗਰ ਜਦੋਂ ਕੀਰਤਨ ਸ਼ੁਰੂ ਕੀਤਾ, ਜਵਾਹਰ ਨਗਰ ਦੇ ਵਿੱਚ ਸੁਰਗਵਾਸੀ ਭਾਈ ਦਿਆਲ ਸਿੰਘ ਜੀ ਦਾ ਵਿਦਿਆਲਿਆ ਚੱਲ ਰਿਹਾ ਸੀ।
ਜੀ।
24, 51 ਵਿਦਿਆਲਿਆ ਸਨ 51 ਤੇ 51 ਵਿਦਿਆਲਿਆ ਮੇਰਾ ਸੀ ਜੋ ਕੀਰਤਨ ਸੰਗੀਤ ਵਿੱਚ ਸਿੱਖ ਰਿਹਾ ਸੀ। ਉਹਨਾਂ ਮੈਂ ਤੁਹਾਨੂੰ ਨਾਂ ਦੱਸ ਦੇਵਾਂ, ਕਈ ਬੱਚੀਆਂ ਵੀ ਸਨ, ਕਈ ਬੱਚੇ ਵੀ ਸਨ ਜਿਨ੍ਹਾਂ ਦਾ ਵਿਆਹ ਹੋ ਕੇ ਬੱਚਿਆਂ ਵਾਲੇ ਅੱਗੇ ਬਣ ਗਏ। ਮੈਂ ਮੁੱਖ ਦੀ ਗੱਲ ਕਰਾਂ, ਭਾਈ ਇਸ਼ਪਾਲ ਸਿੰਘ, ਭਾਈ ਅਮਰੀਕ ਸਿੰਘ, ਜਿਹੜੇ ਸਾਬਕਾ ਸੈਕਟਰੀ ਭਾਈ ਨਵਤੇਜ ਸਿੰਘ, ਹੋਰ ਵੀ ਕਈ ਐਸੇ ਬੱਚੇ ਤਰਾਲ ਦੇ ਜਾਂ ਬਡਗਾਮ ਦੇ ਜਾਂ ਬਾਂਡੇ ਬਾਗ ਦੇ, ਇਹ ਸਾਰੇ ਕੀਰਤਨੀ ਸਿੰਘ ਮੇਰੇ ਕੋਲ ਗੁਰੂ ਦੀ ਕਿਰਪਾ ਨਾਲ ਇਹ ਕੀਰਤਨ ਵਿਦਿਆ ਉਹਨਾਂ ਨੇ ਹਾਸਲ ਕੀਤੀ।
ਜੀ, ਭਾਈ ਸਾਹਿਬ ਜੀ, ਪੁਰਾਤਨ ਸਮੇਂ ਦੇ ਵਿੱਚ ਜੋ ਪੁਰਾਤਨ ਕੀਰਤਨ ਸ਼ੈਲੀ ਸੀ, ਅੱਜ ਕੱਲ੍ਹ ਅਸੀਂ ਸਾਰੇ ਜਾਣਦੇ ਹਾਂ, ਪਰ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਜੋ ਅੱਜ ਕੱਲ੍ਹ ਦੀ ਜੋ ਪੀੜ੍ਹੀ ਹੈ, ਉਹ ਗੁਰਮਤਿ ਸ਼ੈਲੀ ਤੋਂ ਜੋ ਹੈ, ਜੋ ਪੁਰਾਤਨ ਗੁਰਮਤਿ ਸੰਗੀਤ ਸੀ, ਉਹ ਤੋਂ ਕਿਤੇ ਨਾ ਕਿਤੇ ਦੂਰ ਜਾ ਰਹੀ ਹੈ। ਕੋਈ ਤੁਹਾਡਾ ਸੁਝਾਅ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਲਈ?
ਹਾਂਜੀ ਗੁਰਮੁਖੋ, ਮੇਰਾ ਇਹ ਸੁਝਾਅ ਹੈ, ਮੇਰੀ ਇਹ ਅਪੀਲ ਹੈ, ਮੇਰੀ ਇਹ ਦਰਖਾਸਤ ਹੈ ਅੱਜ ਕੱਲ੍ਹ ਨੌਜਵਾਨ ਕੀਰਤਨੀ ਸਿੰਘਾਂ ਪਾਸ ਕਿ ਭਾਈ ਗੁਰਮਤਿ ਕੀਰਤਨ ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਦੇ ਰਾਗਾਂ ਵਿੱਚ ਕੀਰਤਨ ਕਰਨਾ ਬੜਾ ਲਾਜ਼ਮੀ ਹੈ। ਪਹਿਲਾ ਸ਼ਬਦ ਜਿਹੜਾ ਉਹ ਰਾਗ ਦਾ ਹੋਣਾ ਜ਼ਰੂਰੀ ਹੈ। ਪਰ ਅੱਜ ਇੱਥੇ ਜਿਵੇਂ ਕਿਸੇ ਸ਼ਾਇਰ ਨੇ ਲਿਖਿਆ ਨਾ ਕਿ ਪੰਜਾਬ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਰਾਗ ਪੈਦਾ ਹੋਇਆ, ਪੰਜਾਬ ਦੇ ਵਿੱਚ ਜਵਾਨ ਹੋਇਆ ਤੇ ਕਸ਼ਮੀਰ ਆ ਕੇ ਉਹਦੀ ਡੈਥ ਹੋ ਗਈ। ਅੱਜ ਉਹ ਹਾਲਤ ਹੈ, ਮੈਂ ਰਿਕੁਐਸਟ ਕਰਾਂਗਾ ਆਪਣੇ ਨੌਜਵਾਨ ਵੀਰਾਂ ਨੂੰ ਕਿ ਭਾਈ ਪਹਿਲਾ ਰਾਗ ਦਾ ਪਹਿਲਾ ਸ਼ਬਦ ਉਹ ਰਾਗ ਦਾ ਪੜ੍ਹਨ, ਤਾਂ ਕਿ ਕੀਰਤਨ ਇੱਕ ਰਾਗ ਵਿਦਿਆ ਜਿਹੜੀ ਹੈ ਇਹ ਬਹੁਤ ਲਾਜ਼ਮੀ ਹੈ। ਰਾਗ ਵਿਦਿਆ ਐਸੀ ਹੋਣੀ ਚਾਹੀਦੀ ਹੈ ਕਿ ਬੰਦਾ ਕੀਰਤਨ ਵਿੱਚ ਖੁੱਭ ਜਾਂਦਾ, ਜਦੋਂ ਰਾਗ ਦਾ ਸ਼ਬਦ ਪੜ੍ਹਦਾ ਫਿਰ ਉਹਨੂੰ ਨਹੀਂ ਪਤਾ ਮੈਂ ਬੰਦਿਸ਼ ਕਿਹੜੀ ਪੜ੍ਹ ਰਿਹਾ, ਕਿਹੜੀ ਨਹੀਂ ਪੜ੍ਹ ਰਿਹਾ। ਤੇ ਇਸ ਪਾਸੇ ਆਉਣ ਦੀ ਲੋੜ ਹੈ। ਮੈਂ ਬੇਨਤੀ ਕਰਾਂਗਾ ਇਹ ਨੌਜਵਾਨਾਂ ਵੀਰਾਂ ਨੂੰ ਕਿ ਉਹ ਇਸ ਪਾਸੇ ਆ ਜਾਣ, ਰਾਗ ਵਿਦਿਆ ਵਾਲੇ ਪਾਸੇ ਆ ਸਕੇ, ਬੇਨਤੀ ਪ੍ਰਵਾਨ ਕਰਨ।
ਸੋ ਭਾਈ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲੇ ਅਸੀਂ ਕਰਨਾ ਚਾਹੁੰਦੇ ਜੋ ਆਪ ਜੀ ਨੇ ਸਾਨੂੰ ਸਮਾਂ ਦਿੱਤਾ। ਇੱਕ ਆਖਰੀ ਸਵਾਲ ਤੁਹਾਡੇ ਲਈ ਕਿ ਕਿਉਂਕਿ ਕਾਫੀ ਤੁਸੀਂ ਸੰਗੀਤ ਰਾਗ ਵਿਦਿਆ ਦੇ ਤੁਸੀਂ ਕਾਫੀ ਜਾਣਕਾਰ ਹੋ, ਕੌਮੀਅਤ ਪੱਖੋਂ ਦੇਖੀਏ, ਕਸ਼ਮੀਰ ਘਾਟੀ ਤੋਂ ਬਾਹਰ ਜਾ ਕੇ ਵੀ ਕੌਮੀਅਤ ਪੱਖੋਂ ਅਗਰ ਅਸੀਂ ਦੇਖੀਏ ਤੇ ਤੁਹਾਡੇ ਕੀ ਸੁਝਾਅ ਰਹਿਣਗੇ ਅੱਜ ਕੱਲ੍ਹ ਦੀ ਰਾਗ ਵਿਦਿਆ ਨੂੰ ਲੈ ਕੇ ਜਾਂ ਗੁਰਮਤਿ ਸ਼ੈਲੀ ਨੂੰ ਲੈ ਕੇ, ਕਿਸ ਤਰ੍ਹਾਂ ਦੇ ਜੋ ਅੱਜ ਕੀਰਤਨ ਹੋ ਰਹੇ ਨੇ, ਕੋਈ ਤੁਹਾਡਾ ਸੁਝਾਅ?
ਮੈਂ ਇਹ ਬੇਨਤੀ ਕਰਾਂਗਾ ਜਿੱਥੇ ਰਾਗ ਵਿਦਿਆ ਜ਼ਰੂਰੀ ਹੈ ਉੱਥੇ ਨਿਰੋਲ ਕੀਰਤਨ ਵੀ ਚਾਹੀਦਾ। ਉਹਦੇ ਨਾਲ ਨਾਲ ਨੌਜਵਾਨ ਆਪਣੇ ਸ਼ਬਦ ਦੀ ਵਿਆਖਿਆ ਵੀ ਕਰਨ, ਬਹੁਤ ਬੈਸਟ ਹੈ ਕਿ ਸ਼ਬਦ ਜਦ ਪੜ੍ਹਨਾ ਇੱਕ ਹੋਰ ਚੀਜ਼, ਉਹ ਗੱਲ ਹੋ ਗਈ ਨਾ, ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀ ਸਾਥ ਵਾਲੀ ਗੱਲ ਨਾ ਹੋ ਜਾਏ। ਸ਼ਬਦ ਪੜ੍ਹਨਾ, ਉਹਦੀ ਵਿਆਖਿਆ ਜ਼ਰੂਰ ਚਾਹੀਦੀ ਹੈ ਤਾਂ ਕਿ ਸ਼ਬਦ ਸਾਨੂੰ ਕੀ ਕਹਿ ਰਿਹਾ, ਅਸੀਂ ਸ਼ਬਦ ਦੇ ਆਧਾਰ ਤੇ ਆਪਣਾ ਜੀਵਨ ਬਤੀਤ ਕਰ ਸਕੀਏ, ਤਾਂ ਕਿ ਸਤਿਗੁਰੂ ਅੱਗੇ ਨੌਜਵਾਨ ਪੀੜ੍ਹੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਆਪਣੇ ਇਸ ਪਾਸੇ ਜੋੜਨ ਦਾ ਸਾਧਨ ਕਰੀਏ। ਇਹ ਮੇਰੀ ਬੇਨਤੀ ਹੈ ਆਪ ਨੌਜਵਾਨਾਂ ਪਾਸ।
ਠੀਕ ਹੈ। ਭਾਈ ਸਾਹਿਬ ਜੀ, ਸਮਾਪਤੀ ਕਰਨ ਤੋਂ ਪਹਿਲਾਂ, ਕਿਉਂਕਿ ਸੰਗਤਾਂ ਆਪ ਜੀ ਦਾ ਬਚਪਨ ਤੋਂ ਹੀ ਕੀਰਤਨ ਸੁਣਦੀ ਆ ਰਹੀਆਂ ਨੇ, ਪੂਰੇ ਕਸ਼ਮੀਰ ਘਾਟੀ ਦੇ ਵੱਖ-ਵੱਖ ਥਾਵਾਂ ਤੇ ਆਪ ਜੀ ਨੇ ਕੀਰਤਨ ਦੀ ਸੇਵਾ ਨਿਭਾਈ ਹੈ ਤੇ ਕਸ਼ਮੀਰ ਘਾਟੀ ਦੇ ਮੇਰੇ ਖਿਆਲ ਨਾਲ ਹਰ ਇੱਕ ਜ਼ਿਲ੍ਹੇ ਤੋਂ ਆਪ ਜੀ ਦਾ ਕੋਈ ਜਾਣਕਾਰ ਹੋਏਗਾ ਜਿਸਨੇ ਆਪ ਜੀ ਨੂੰ ਸੁਣਿਆ ਹੋਏਗਾ। ਸੋ ਇੱਕ ਸ਼ਬਦ ਤੁਹਾਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ ਵਿਰਸਾ ਚੈਨਲ ਦੀ ਟੀਮ ਵੱਲੋਂ, ਤੁਸੀਂ ਗਾਇਨ ਕਰੋ। ਸੋ ਆਓ ਭਾਈ ਸਾਹਿਬ ਜੀ ਦਾ ਕੀਰਤਨ ਅਸੀਂ ਸਰਵਣ ਕਰਦੇ ਹਾਂ।
ਮਾਥੇ ਮਤੰਗ ਜਰ ਜਰ ਸੰਗ, ਮਾਥੇ ਮਤੰਗ ਜਰ ਜਰ ਸੰਗ, ਮਾਥੇ ਮਤੰਗ ਜਰ ਜਰ ਸੰਗ, ਮਾਥੇ ਮਤੰਗ ਜਰ ਜਰ ਰੂਪ ਤੁਰੰਗ ਤੁਰੰਗ ਸਵਾਰ, ਰੂਪ ਤੁਰੰਗ ਤੁਰੰਗ ਸਵਾਰ, ਮਾਤੇ ਮਤੰਗ ਜਰ ਜਰ ਸੰਗ, ਮਾਤੇ ਮਤੰਗ ਜਰ ਜਰ ਸੰਗ, ਅਨੂਪ ਉਤੰਗ ਤੁਰੰਗ ਸਵਾਰ, ਅਨੂਪ ਉਤੰਗ ਤੁਰੰਗ ਸਵਾਰ, ਮਾਤੇ ਮਤੰਗ ਜਰ ਜਰ ਸੰਗ, ਮਾਤੇ ਮਤੰਗ ਜਰ ਜਰ ਸੰਗ, ਮਾਤੇ ਮਤੰਗ। ਕੋਟ ਤੁਰੰਗ ਤੁਰੰਗ ਸੇ ਕੋਟ ਕੋਟ ਤੁਰੰਗ ਤੁਰੰਗ ਸੇ ਕੋਟ ਪੰਕ ਗੁਣ ਕੁਜਾਤ ਨਿਵਾਰ, ਹਰਿ ਪੂਜਾ ਕੂਪ ਪਲੀ ਬਿਦ, ਹਰਿ ਪੂਜਾ ਲਖ ਕੂਪ ਪਲੀ ਨਿਆਵਤ ਸੀਸ ਨ ਜਾਤ ਵਿਚਾਰ, ਨਿਆਵਤ ਸੀਸ ਨ ਜਾਤ ਵਿਚਾਰ, ਮਾਤੇ ਮਤੰਗ ਜਰ ਜਰ ਸੰਗ, ਮਾਤੇ ਮਤੰਗ ਜਰ ਜਰ ਸੰਗ, ਮਾਤੇ ਮਤੰਗ। ਤ੍ਰਿਪਤ ਸ੍ਰੀ ਭਗਵਾਨ ਪਰੇ ਬਿਨ, ਤੇਰੇ ਪਤ ਸ੍ਰੀ ਭਗਵਾਨ ਪਰੇ ਬਿਨ, ਆ ਆ ਆ ਆ ਤ੍ਰਿਪਤ ਸ੍ਰੀ ਭਗਵਾਨ ਅੰਤ ਕੋ ਨਾਮ ਗਏ ਪਾਏ ਪਦਾ, ਅੰਤ ਕੋ ਨਾਮ ਗਏ ਪਾਏ ਪਧਾਰੇ, ਮਾਤੇ ਮਤੰਗ ਜਰ ਜਰ ਸੰਗ, ਮਾਤੇ ਮਤੰਗ ਜਰ ਜਰ ਸੰਗ, ਮਾਤੇ ਮਤੰਗ ਜਰ ਜਰ ਸੰਗ, ਅਨੂਪ ਉਤੰਗ ਸੁਰੰਗ ਸਵਾਰ, ਅਨੂਪ ਉਤੰਗ ਸੰਗ ਸਵਾਰ, ਮਾਤੇ ਮਤੰਗ ਜਰ ਜਰ ਸੰਗ, ਮਾਤੇ ਮਤੰਗ ਜਰ ਜਰ ਸੰਗ, ਮਾਤੇ ਮਤੰਗ, ਮਾਤੇ ਮਤੰਗ, ਮਾਤੇ ਮਤੰਗ ਜਰ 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 ਸੰਗ।